ਭਾਈ, ਜਿਨ੍ਹਾਂ ਦੇ ਘਰਾਂ ਵਿੱਚ ਦੁੱਖ ਹੈ, ਤਕਲੀਫ ਹੈ, ਕੋਈ ਸਹਾਰਾ ਨਹੀਂ ਬਣਦਾ, ਦੁੱਖ ਹੀ ਦੁੱਖ ਨੇ, ਕੋਈ ਸੁੱਖ ਨਜ਼ਰੀ ਨਹੀਂ ਆਉਂਦਾ। ਘਰ ਵਿੱਚ ਤੰਗੀ ਹੈ, ਗਰੀਬੀ ਹੈ, ਸਿਰਫ ਰੋਟੀ ਚੱਲ ਰਹੀ ਹੈ, ਉਹਦਾ ਵੀ ਪਤਾ ਨਹੀਂ ਕਦੋਂ ਮਿਲਣੀ ਹੈ ਕਿ ਨਹੀਂ ਮਿਲਣੀ। ਘਰ ਦੇ ਜੀਅ ਦੁਖੀ ਹਨ, ਰੋਗ ਹੈ ਘਰ ਦੇ ਵਿੱਚ, ਸਾਰੇ ਪੈਸੇ ਜਿਹੜੇ ਆ ਰੋਗਾਂ ਤੇ ਲੱਗ ਰਹੇ ਨੇ, ਪਰ ਕੋਈ ਮਨ ਦੇ ਅੰਦਰ ਸਕੂਨ ਨਹੀਂ, ਕੋਈ ਆਨੰਦ ਖੇੜਾ ਜੀਵਨ ਵਿੱਚ ਨਹੀਂ। ਕੋਈ ਆਪਣੇ ਬੱਚਿਆਂ ਤੋਂ ਦੁਖੀ ਹੈ, ਕੋਈ ਆਪਣੇ ਮਾਂ ਪਿਓ ਤੋਂ ਦੁਖੀ ਹੈ, ਕੋਈ ਜੀਵਨ ਦੇ ਵਿੱਚ ਕੋਈ ਕਾਮਯਾਬੀ ਨਹੀਂ ਤਾਂ ਦੁਖੀ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕੋ ਇੱਕ ਹੱਲ ਹੈ ਖਾਲਸਾ ਜੀ, ਸ਼ਹੀਦਾਂ ਸਿੰਘਾਂ ਨੂੰ ਚੇਤੇ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਜਾ ਕੇ ਅਰਦਾਸਾਂ ਬੇਨਤੀਆਂ ਕਰੋ, ਚੁਪਹਿਰਾ ਸਾਹਿਬ ਵਿੱਚ ਹਾਜ਼ਰੀਆਂ ਭਰੋ, ਟਾਹਲਾ ਸਾਹਿਬ ਪਹੁੰਚ ਕੇ ਸ਼ਹੀਦੀ ਦੇਗਾਂ ਦਾ ਜਿਹੜਾ ਰਗੜਾ ਲਾਉਣਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਤੁਹਾਡੇ ਸੱਭੇ ਕਾਰਜ ਰਾਸ ਕਰਨਗੇ। ਐਸੇ ਸ਼ਹੀਦਾਂ ਦੀ ਜਿਹੜੀ ਹੈ ਖਾਲਸਾ ਜੀ ਸੇਵਾ ਕੀਤਿਆਂ ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।